ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਆਪ ਜੀ ਜੋ ਇਹ ਦੇਖ ਰਹੇ ਹੋ, ਇਹ ਲੋਬੀਆ, ਚੌਲੇ ਵੀ ਕਹਿ ਦਿੰਦੇ ਨੇ, ਤੇ ਇਹਨੂੰ ਫਲੀਆਂ ਲੱਗਦੀਆਂ ਨੇ, ਇੱਕ ਸਬਜ਼ੀ ਦੇ ਰੂਪ 'ਚ ਆ ਤੇ ਇਹ ਬੇਲ ਵਾਂਗ ਵਾਧਾ ਤੇ ਕਾਫੀ ਜ਼ਿਆਦਾ ਵਾਧਾ ਹੁੰਦਾ। ਅੱਜ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਕਿਸਾਨ ਦੋਸਤੋ, ਕੋਈ ਵੀ ਕੀਟ ਆ, ਕੋਈ ਵੀ ਪੌਦਾ, ਜਦੋਂ ਉਹਨੂੰ ਲੱਗਦਾ ਵੀ ਮੈਨੂੰ ਖਤਮ ਕਰ ਰਹੇ ਨੇ ਜਾਂ ਮੇਰਾ ਵਾਧਾ ਰੋਕ ਰਿਹਾ, ਤਾਂ ਆਪਣੀ ਪ੍ਰਜਾਤੀ ਨੂੰ ਬਹੁਤ ਤੇਜ਼ੀ ਨਾਲ ਵਧਾਉਣ ਲੱਗ ਜਾਂਦਾ। ਕਿਉਂਕਿ ਜਿਹੜੇ ਕੀਟ ਨੇ, ਕੀਟਾਂ ਨੂੰ ਮਾਰਨ ਲਈ ਬਹੁਤ ਕੋਸ਼ਿਸ਼ ਕੀਤੀ ਗਈ, ਦਵਾਈਆਂ ਆਈਆਂ, ਪਰ ਜਿਹੜੇ ਕੀਟ ਨੇ ਉਹ ਹਾਲੇ ਤੱਕ ਖਤਮ ਨਹੀਂ ਹੋਏ। ਤਾਂ ਮਤਲਬ ਬਿਮਾਰੀਆਂ ਫਸਲਾਂ ਨੂੰ ਲੱਗਦੀਆਂ ਨੇ ਤੇ ਲੰਬੇ ਸਮੇਂ ਤੋਂ ਕੀਟ ਮਾਰਨ ਦੀ ਕੋਸ਼ਿਸ਼ ਹੋ ਰਹੀ ਆ, ਹੋ ਰਹੀ ਆ ਜਾਂ ਨਹੀਂ ਹੋ ਰਹੀ, ਪਰ ਕੀਟ ਖਤਮ ਨਹੀਂ ਹੋਏ। ਫਿਰ ਇਸੇ ਤਰ੍ਹਾਂ ਜਦੋਂ ਆਪਾਂ ਪੌਦਿਆਂ ਬਾਰੇ ਗੱਲਬਾਤ ਕਰੀਏ, ਮੰਨ ਲਓ ਉਦਾਹਰਨ ਦੇ ਲਈ ਮੋਥਾ, ਇੱਕ ਥਾਂ ਮੋਥੇ ਨੂੰ ਗੜਾਈ ਕਰੀ ਜਾਂ ਮੋਥਾ ਉੱਗੀ ਜਾਊਗਾ, ਹੋਰ ਉੱਗੀ ਜਾਊ, ਹੋਰ ਸਪੀਡ ਵਧੀ ਜਾਊ। ਇੱਕ ਸਾਈਡ ਤੇ ਮੋਥਾ ਮਤਲਬ ਖੂੰਜੇ ਤੇ ਜਾਂ ਕਿਸੇ ਜਗ੍ਹਾ ਖੜਾ ਰਹਿਣ ਦਿਓ। ਉਹ ਜਦੋਂ ਖੜਾ ਰਹਿਣਾ ਤਾਂ ਉਹਨੂੰ ਆਪਾਂ ਨੇ ਗੁੱਡਣਾ ਨਹੀਂ, ਕੁਝ ਨਹੀਂ ਕਰਨਾ, ਤਾਂ ਉਹ ਵੱਧਦਾ ਜਾਊ, ਮੱਲ ਜੂਗਾ, ਮੱਲ ਕੇ ਪੂਰਾ ਮੱਲ ਕੇ ਜਦੋਂ ਆਪਣਾ ਚੱਕਰ ਪੂਰਾ ਕਰੂ, ਢਹਿ ਜੂਗਾ। ਢਹਿਣ ਤੋਂ ਬਾਅਦ ਜਿਹੜੀ ਉਹ ਜਗ੍ਹਾ ਉੱਥੇ ਉਹ ਮੋਥਾ ਮਤਲਬ ਬਹੁਤ ਜ਼ਿਆਦਾ ਨਸ਼ਟ ਹੋ ਜਾਊਗਾ, ਮਤਲਬ ਅਗਲੇ ਸਾਲ ਨੂੰ ਉੱਥੇ ਬਹੁਤ ਘੱਟ ਉੱਗੂਗਾ। ਪਰ ਜਿੱਥੇ ਆਪਾਂ ਕਟਿੰਗ ਕੀਤੀ ਗਈ, ਗੜਾਈ ਕੀਤੀ, ਉੱਥੇ ਜ਼ਿਆਦਾ ਉੱਗਿਆ। ਸੋ ਇਸੇ ਤਰ੍ਹਾਂ ਪੌਦਿਆਂ ਨੂੰ ਪ੍ਰੂਨਿੰਗ, ਕਟਿੰਗ ਦੀ ਗੱਲ ਕੀਤੀ ਜਾਂਦੀ ਹੈ। ਉਹਦਾ ਵੀ ਇਹੀ ਹੁੰਦਾ ਵੀ ਉਹਦਾ ਉਤਪਾਦਨ ਵੱਧ ਜਾਂਦਾ, ਕਿ ਪੌਦੇ ਨੂੰ ਸ਼ੌਕ ਲੱਗਦਾ ਵੀ ਮੈਨੂੰ ਵੱਢਤਾ, ਹੋ ਸਕਦਾ ਮੇਰੀ ਪ੍ਰਜਾਤੀ ਨਸ਼ਟ ਕਰ ਰਹੇ ਨੇ, ਤਾਂ ਉਹ ਆਪਣੀਆਂ ਟਾਹਣੀਆਂ ਵੱਧ ਕੱਢਦਾ ਤੇ ਵੱਧ ਫਲ ਦਿੰਦਾ। ਸੋ ਉਸ ਤਰ੍ਹਾਂ ਇਹਦਾ ਵੀ ਟਾਈਮ ਹੁੰਦਾ, ਕਿਉਂਕਿ ਜਿਹੜੀਆਂ ਪੌਦੇ ਦੀਆਂ ਪੰਜ ਸਟੇਜਾਂ ਮੰਨੀਆਂ ਗਈਆਂ ਨੇ, ਬਚਪਨ ਤੋਂ ਲੈ ਕੇ ਅਲੱਗ-ਅਲੱਗ ਕਿਸਮ, ਮਤਲਬ ਬੁਢਾਪੇ ਤੱਕ। ਆਪਾਂ ਨੇ ਉਹ ਜਿੰਨੇ ਵੀ ਦਿਨ ਨੇ, ਜਿੰਨੇ ਦਿਨ ਦੀ ਫਸਲ ਹੈ, ਉਹਨਾਂ ਨੂੰ ਪੰਜ ਤੇ ਤਕਸੀਮ ਕਰ ਲੈਣਾ। ਜਿੰਨੇ ਦਿਨ ਆਏ, ਓਨੇ ਦਿਨਾਂ ਦੀ ਫਸਲ ਦੀ ਆਪਾਂ ਨੇ ਪ੍ਰੂਨਿੰਗ ਕਰ ਦੇਣੀ ਆ ਤੇ ਉਹਦੀਆਂ ਟਾਹਣੀਆਂ ਵੱਧ ਨਿਕਲਣੀਆਂ। ਜਿਵੇਂ ਹੁਣ ਆਪਣਾ ਇਹ ਬੇਲਾਂ ਵਾਲਾ ਲੋਬੀਆ, ਹੁਣ ਜੇ ਲੋੜ ਤੋਂ ਵੱਧ ਮੱਲ ਜਾਂਦਾ ਤਾਂ ਇਹ ਮੱਕੀ ਨੂੰ ਦੱਬੂਗਾ ਤੇ ਮਤਲਬ ਆਪਣਾ ਗਾਹ ਪਾ ਲੂਗਾ, ਤੇ ਜ਼ਿਆਦਾ ਮੱਲਣ ਨਾਲ ਬੇਲ ਬਹੁਤੀ ਮੱਲਦੀ ਜਾਊ ਤੇ ਫਲ ਘੱਟ ਲੱਗੂਗਾ। ਪਰ ਆਪਾਂ ਨੇ ਇਹਨੂੰ ਰੋਕਣਾ। ਰੋਕਣ ਨਾਲ ਕੀ ਹੋਣਾ? ਆਪਾਂ ਪਹਿਲਾਂ ਇਹਨੂੰ ਕੁਛ ਪ੍ਰੂਨਿੰਗ ਕਰਦੇ ਹਾਂ, ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ। ਆਹ ਦੇਖੋ ਕਿਸਾਨ ਵੀਰੋ, ਆਪਾਂ ਨੇ ਟੂਸੇ ਕੱਟਣੇ ਹੁੰਦੇ ਨੇ, ਪਰ ਆਪਾਂ ਟੂਸੇ ਕੱਟਣ ਦਾ ਟਾਈਮ ਬਹੁਤ ਲੱਗਦਾ। ਆਹ ਆਪਣੇ ਕੋਲ ਦਾਤੀ ਹੈ ਤਿੱਖੇ ਦੰਦਿਆਂ ਵਾਲੀ, ਜਿਹੜੀ ਆਪਣੇ ਕੋਲ ਹਰੇਕ ਤਰ੍ਹਾਂ ਦਾ ਕੰਮ ਕਰ ਸਕਦੀ ਹੈ। ਆਪਾਂ ਇਹਦੇ ਨਾਲ ਇਹਦੀ ਪ੍ਰੂਨਿੰਗ ਕਰ ਦੇਣੀ ਆ। ਮਤਲਬ ਆਪਾਂ ਨੇ ਜਿਹੜੀ ਇਹਦੀ ਪੰਜਵੀਂ ਸਟੇਜ ਆ, ਬਾਲ ਅਵਸਥਾ, ਉਹਦਾ ਜਦੋਂ ਅੰਤ ਹੋ ਰਿਹਾ, ਉਸ ਸਮੇਂ ਆਪਾਂ ਇਹਦੀ ਪ੍ਰੂਨਿੰਗ ਕਰਦਾ। ਇਸ ਤਰ੍ਹਾਂ ਆਪਾਂ ਇਹਦੀ ਪ੍ਰੂਨਿੰਗ ਕਰ ਦੇਣੀ ਆ।
ਫਿਰ ਆਪਾਂ ਇਸ ਤੋਂ ਬਾਅਦ ਪੌਦੇ ਬਾਰੇ ਗੱਲਬਾਤ ਕਰਾਂਗੇ ਵੀ ਹੁਣ ਇਹਦਾ ਕਿਵੇਂ ਵਧੂਗਾ, ਕਿਉਂ ਵਾਧਾ ਕਿਉਂ ਰੋਕਿਆ ਗਿਆ। ਇਹਦੇ ਵਿੱਚ ਆਪਾਂ ਝਿੰਗਾਂ ਕੱਢਾਂਗੇ, ਜੇ ਵਧੀ ਜਾਂਦਾ ਤਾਂ ਝਿੰਗਾਂ ਕੱਢਣ 'ਚ ਦਿੱਕਤ ਆਉਣੀ ਸੀਗੀ। ਫਿਰ ਜਦੋਂ ਇਹ ਵਾਧਾ ਹੋਊ ਤਾਂ ਪੌਦੇ ਦੇ ਹੇਠੋਂ ਤਣਾ ਜਾਂ ਮੋਟਾ ਹੋ ਜਾਊਗਾ ਤੇ ਇਹਦੀਆਂ ਹੁਣ ਟਾਹਣੀਆਂ ਵੱਧ ਨਿਕਲਣਗੀਆਂ ਤੇ ਉਤਪਾਦਨ ਵਧੂਗਾ। ਹੁਣ ਕਿਸਾਨ ਵੀਰੋ, ਤੁਸੀਂ ਆਹ ਦੇਖੋ, ਆਪਾਂ ਟਾਹਣੀ ਤੇ ਗੱਲਬਾਤ ਕਰਦੇ ਹਾਂ। ਉਦਾਹਰਨ ਦੇ ਲਈ ਆਪਾਂ ਆਹ ਬੂਟਾ ਆਹ ਹੁਣ ਖਰਾਬ ਲੱਗਦਾ, ਆਪਾਂ ਪੱਟ ਦਿੰਦੇ ਹਾਂ। ਕੋਈ ਜੇ ਕਿਸੇ ਨੂੰ ਬਿਮਾਰੀ ਲੱਗਦੀ ਆ, ਬੀਜ ਤੋਂ ਆ ਜਾਂਦੀ ਆ, ਇਹ ਬੀਜ ਕਿਸਾਨ ਮਿੱਤਰ ਤੋਂ ਲਿਆ। ਹੁਣ ਜਿਹੜੀਆਂ ਆਹ ਥਾਵਾਂ ਨੇ, ਆਹ ਦੇਖੋ, ਉਰੇ ਵੀ ਇਹਦੀਆਂ ਬਰਾਂਚਾਂ ਬਣ ਰਹੀਆਂ ਨੇ, ਆਹ ਬਣ ਰਹੀਆਂ ਨੇ। ਹੁਣ ਮੇਨ ਕੱਟੀ ਗਈ, ਆਹ ਸਾਈਡਾਂ ਤੋਂ ਚੱਲ ਪੈਣੀਆਂ ਹਰੇਕ ਦੀਆਂ। ਪਹਿਲਾਂ ਇੱਕ ਨੇ ਵਾਧਾ ਕਰਨਾ ਤੇ ਹੁਣ ਘੱਟੋ ਘੱਟ ਤਿੰਨ ਚਾਰ ਚੱਲਣਗੀਆਂ ਇਸੇ ਤਰ੍ਹਾਂ ਇਹਨਾਂ ਦੀਆਂ। ਤੇ ਫਿਰ ਬਾਅਦ ਵਿੱਚ ਆਪਾਂ ਝਿੰਗਾਂ ਕੱਢ ਦਾਂਗੇ। ਜੇ ਨਹੀਂ ਵੀ ਕੱਢਾਂਗੇ ਤਾਂ ਮੱਕੀ ਨੇ ਵਧੀ ਜਾਣਾ ਤੇ ਮੱਕੀ ਤੇ ਚੜ੍ਹ ਜਾਊਗਾ। ਪਰ ਇੱਕ ਵਾਰੀ ਆਪਾਂ ਨੇ ਇਹਨੂੰ ਕੁਝ ਦਿਨਾਂ ਲਈ ਰੋਕ ਦਿੱਤਾ। ਸੋ ਇਸ ਤਰ੍ਹਾਂ ਇਹ ਪ੍ਰੂਨਿੰਗ ਹੋ ਜਾਣੀ ਹੈ ਇਹਦੀ। ਤੇ ਆਪਾਂ ਇਹਦੀ ਫਿਰ ਦਾਤ ਨਾਲ ਕਰਾਂਗੇ ਹੁਣ, ਕਿਉਂ ਦਾਤੀ ਨਾਲ ਟਾਈਮ ਵੱਧ ਲੱਗਦਾ। ਹੁਣ ਮੈਂ ਦਾਤ ਨਾਲ ਕਰਕੇ ਦਿਖਾਉਣਾ। ਇਸ ਤਰ੍ਹਾਂ ਆਪਾਂ ਜ਼ਿਆਦਾ ਤੇਜ਼ੀ ਨਾਲ ਇਹਦੀ ਪ੍ਰੂਨਿੰਗ ਕਰ ਦਾਂਗੇ। ਇੱਕ ਤਾਂ ਇਹਦਾ ਵਾਧਾ ਜਿਹੜਾ ਜ਼ਿਆਦਾ ਸਪੀਡ ਤੇ ਹੋ ਰਿਹਾ ਉਹ ਰੁਕ ਗਿਆ ਤੇ ਇੱਕ ਆਪਣਾ ਟਾਈਮ ਬਚ ਗਿਆ। ਤੇ ਗਾਹਾਂ ਇਸ ਤਰ੍ਹਾਂ ਹੁਣ ਇਹ ਬੂਟੇ ਦਾ ਸਾਈਜ਼ ਦਾ ਫਰਕ ਪੈ ਜੂ। ਤੇ ਬਾਕੀ ਇਹ ਆ ਕਿਸਾਨ ਦੋਸਤੋ, ਆਹ ਲਓ, ਬਹੁਤਾ ਟਾਈਮ ਨਹੀਂ ਲੱਗਿਆ। ਆਹ ਲਾਈਨ ਆਪਾਂ ਪਹਿਲਾਂ ਦਾਤੀ ਨਾਲ ਵੱਢੀ ਸੀ। ਆਹ ਲਓ, ਇਹਦੇ ਨਾਲ ਦੇਖੋ ਕਿੰਨਾ ਛੇਤੀ ਕੰਮ ਨਿਬੜਦਾ। ਆਹ ਲਓ। ਸੋ ਆਹ ਹੁਣ ਤੁਸੀਂ ਲਾਈਨ ਤੇ ਨਿਗਾਹ ਮਾਰੋ ਵੀ ਪ੍ਰੂਨਿੰਗ ਹੋ ਚੁੱਕੀ ਹੈ।
ਤੇ ਇਸ ਤਰ੍ਹਾਂ ਆਪਾਂ ਪੌਦਿਆਂ ਦੀ ਕਟਿੰਗ ਕਰਕੇ ਉਹਨਾਂ ਦਾ ਉਤਪਾਦਨ ਵਧਾ ਸਕਦੇ ਹਾਂ, ਕਿਉਂਕਿ ਜਿਹੜਾ ਕੁਦਰਤ ਦਾ ਨਿਯਮ ਆ, ਜੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਜਦੋਂ ਪੌਦੇ ਨੂੰ ਲੱਗਦਾ ਮੇਰੇ ਨਾਲ ਛੇੜਛਾੜ ਹੋ ਰਹੀ ਹੈ, ਮੈਨੂੰ ਪ੍ਰਜਾਤੀ ਨੂੰ ਖਤਮ ਹੈ। ਹਰੇਕ ਪੌਦਾ, ਹਰੇਕ ਜੀਵ ਆਪਣੀ ਪ੍ਰਜਾਤੀ ਵਧਾਉਣ 'ਚ ਲੱਗਿਆ ਹੋਇਆ। ਜਿਵੇਂ ਆਪਾਂ ਸਬਜ਼ੀ ਉਤਪਾਦਨ ਕਰਦੇ ਹਾਂ ਜਾਂ ਕੁਝ ਵੀ ਕਰਦੇ ਹਾਂ, ਫਲ ਫਰੂਟ, ਜਿਹੜੇ ਬੂਟਿਆਂ ਦੀ ਕਾਂਟ ਛਾਂਟ ਹੋ ਜਾਂਦੀ ਹੈ, ਫਲਦਾਰ, ਉਹਨਾਂ ਦਾ ਉਤਪਾਦਨ ਵੱਧ ਜਾਂਦਾ। ਸੋ ਇਸ ਤਰ੍ਹਾਂ ਆਪਣੇ ਇਸ ਲੋਬੀਆ ਦਾ ਉਤਪਾਦਨ ਵੱਧ ਜਾਊਗਾ ਤੇ ਮੱਕੀ ਨੂੰ ਮਤਲਬ ਥੋੜ੍ਹੀ ਜਿਹੀ ਹੋਰ ਉੱਚੀ ਹੋ ਜੂ। ਜੇ ਮੱਕੀ ਤੇ ਵੀ ਚੜ੍ਹ ਆ ਗਿਆ ਤਾਂ ਮੱਕੀ ਨੂੰ ਫਿਰ ਆਪਾਂ ਸਾਈਡਾਂ ਤੋਂ ਮਿੱਟੀ ਲਾ ਦਾਂਗੇ। ਸੋ ਉਸ ਤਰ੍ਹਾਂ ਆਪਾਂ ਬਿਨਾਂ ਝਿੰਗਾਂ ਕੱਢੇ ਵੀ ਤੋਂ ਕੰਮ ਲੈ ਸਕਦੇ, ਝਿੰਗਾਂ ਕੱਟਦੇ ਤਾਂ ਜ਼ਿਆਦਾ ਲਾਭ ਹੋ ਜਾਊਗਾ, ਨਹੀਂ ਲਾਵਾਂਗੇ ਤਾਂ ਵੀ ਇਸ ਤਰ੍ਹਾਂ ਚੱਲ ਸਕਦਾ। ਸੋ Kudrati kheti ਵਿੱਚ ਕੁਦਰਤ ਦੇ ਰੂਲਾਂ ਨੂੰ ਸਮਝੀਏ ਤਾਂ ਉਤਪਾਦਨ ਵੱਧ ਸਕਦਾ ਤੇ ਬਾਹਰੋਂ ਆਪਾਂ ਨੂੰ ਕੁਝ ਵੀ ਪਾਉਣ ਦੀ ਲੋੜ ਨਹੀਂ। ਸੋ ਇਸ ਤਰ੍ਹਾਂ ਇਹ ਦੋ ਫਸਲਾਂ ਇਕੱਠੀਆਂ ਹੋ ਜਾਣਗੀਆਂ, ਇੱਕ ਧਰਤੀ 'ਚ ਨਾਈਟ੍ਰੋਜਨ ਫਿਕਸ ਕਰ ਦੂ ਲੋਬੀਆ ਤੇ ਆਪਾਂ ਨੂੰ ਵਧੀਆ ਉਤਪਾਦਨ ਦਊ ਤੇ ਵਧੀਆ ਰੇਟ ਵੀ ਹੁੰਦਾ ਇਹਦਾ। ਸੋ ਇਸ ਤਰ੍ਹਾਂ Kudrati kheti ਵਿੱਚ ਆਪਾਂ ਅੱਜ ਜੋ ਗੱਲ ਕੀਤੀ ਹੈ, ਇਹ ਲੋਬੀਆ ਤੇ ਲੋਬੀਏ ਦਾ ਪੱਤਾ ਵੀ ਬੜਾ ਵਧੀਆ, ਇਹਦਾ ਮਤਲਬ ਤੁਹਾਡੀ ਫਸਲ ਠੀਕ ਠਾਕ ਆ ਵੀ ਕਮਜ਼ੋਰ ਨਹੀਂ ਹੈਗੀ। ਹੁਣ ਦੇਖੋ ਨਵੇਂ ਪੱਤੇ ਨੇ ਤੇ ਆਹ ਤਿੰਨ ਪੱਤੇ ਹੁੰਦੇ ਨੇ ਦਾਲ ਵਾਲੀਆਂ ਚੀਜ਼ਾਂ ਤੇ, ਦੇਖੋ ਇਹਦੇ ਪੂਰੇ ਪੱਤੇ ਸ਼ਾਨਦਾਰ ਨੇ। ਤੇ ਖਾਸ ਗੱਲ ਆ ਵੀ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਪੱਤਿਆਂ ਦੀ ਚਮਕ ਹੈ। ਜਦੋਂ ਪੱਤਿਆਂ ਦੀ ਚਮਕ ਹੋਵੇ ਤਾਂ ਉਹ ਬਿਮਾਰ ਨਹੀਂ ਹੈਗੇ, ਤੰਦਰੁਸਤ ਨੇ। ਸੋ ਇਸ ਤਰ੍ਹਾਂ ਇਹ ਆਪਣਾ ਇਹ ਬਾਲ ਅਵਸਥਾ ਚੋਂ ਬਾਹਰ ਆਇਆ, ਸੋ ਉਸ ਦੀ ਸਟੇਜ ਤੇ ਆਪਾਂ ਇਹਦੀ ਕਟਿੰਗ ਕਰਤੀ। ਤੇ ਜੇ ਆਪਾਂ ਕਿਸੇ ਫਸਲ ਨੂੰ ਉਹਦੀ ਮਤਲਬ ਬੁਢਾਪੇ 'ਚ ਜਾਂ ਅੱਧ ਖੜ 'ਚ ਕਟਿੰਗ ਕਰਦੇ ਹਾਂ ਤਾਂ ਉਹ ਜ਼ਿਆਦਾ ਸ਼ਾਨਦਾਰ ਰਿਜ਼ਲਟ ਨਹੀਂ ਆਉਂਦਾ, ਕਿਉਂਕਿ ਬੇਲ ਕੋਈ ਵੀ ਜ਼ਿਆਦਾ ਲੰਬੀ ਹੋ ਚੁੱਕੀ ਹੁੰਦੀ ਹੈ, ਫਿਰ ਉਹ ਹੇਠੋਂ ਹੋਰ ਬਰਾਂਚਾਂ ਨਹੀਂ ਕੱਢ ਸਕਦੀ। ਸੋ ਉਹਦਾ ਟਾਈਮ ਹੁੰਦਾ। ਹੁਣ ਆਪਾਂ ਨੇ ਉਹ ਜਗ੍ਹਾ ਤੋਂ ਕੱਟੀ ਹੈ, ਘੱਟੋ ਘੱਟ ਇਹਦੇ ਕੋਲ ਧਰਤੀ ਤੋਂ ਇਹ ਤਕਰੀਬਨ ਮੇਰਾ ਹਿਸਾਬ ਆ ਵੀ 10 ਇੰਚ ਤੋਂ ਲੈ ਕੇ 12 ਇੰਚ ਤੱਕ ਦੀ ਆਪਾਂ ਨੇ ਉਚਾਈ ਰੱਖੀ ਆ। ਸੋ ਇਸ ਤਰ੍ਹਾਂ ਹੇਠੋਂ ਟਾਹਣੀਆਂ ਵੀ ਵੱਧ ਨਿਕਲਣਗੀਆਂ, ਜਿਹੜੇ ਇਹਦੇ ਪੱਤੇ ਨੇ ਉਹ ਇਹਦੇ ਨਾਲ ਗਲ ਗੁਲ ਜਾਣਗੇ ਜਾਂ ਖਾਦ ਬਣੂ ਇਹਦਾ। ਇਹਦੇ ਪੱਤਿਆਂ ਜੋ ਤੱਤਾਂ ਦੀ ਲੋੜ ਆ ਉਹੀ ਤੱਤ ਇਹਨੂੰ ਫੇਰ ਦੁਬਾਰਾ ਤੋਂ ਮਿਲ ਜਾਣੇ ਆ। ਸੋ ਇਸ ਤਰ੍ਹਾਂ ਆਪਾਂ ਕਟਿੰਗ ਕਰਕੇ ਉਤਪਾਦਨ ਵਧਾ ਸਕਦੇ ਹਾਂ। ਬਾਕੀ ਆਪਾਂ ਕੁਝ ਏਰੀਆ ਇਸ ਤਰ੍ਹਾਂ ਦਾ ਵੀ ਰੱਖਾਂਗੇ ਜਿੱਥੇ ਕਟਿੰਗ ਨਹੀਂ ਕਰਾਂਗੇ, ਉਹ ਦੇਖਾਂਗੇ ਵੀ ਉੱਥੇ ਜਿੱਥੇ ਕਟਿੰਗ ਨਹੀਂ ਕੀਤੀ ਸੀ ਉਹਦਾ ਕੀ ਰਿਜ਼ਲਟ ਆਇਆ। ਇਸ ਮੱਕੀ ਦੇ ਵਿੱਚ ਕੁਝ ਏਰੀਆ ਇਸ ਤਰ੍ਹਾਂ ਵੀ ਰੱਖਿਆ ਗਿਆ ਜਿੱਥੇ ਗੜਾਈ ਨਹੀਂ ਕੀਤੀ ਗਈ, ਉੱਥੇ ਘਾਹ ਹੋਣ ਦਿੱਤਾ ਗਿਆ, ਤਾਂ ਉਹ ਵੀ ਦੇਖਣਾ ਵੀ ਜਿੱਥੇ ਗੜਾਈ ਨਹੀਂ ਕੀਤੀ ਗਈ ਉਹਦਾ ਕੀ ਰਿਜ਼ਲਟ ਆਇਆ। ਸੋ ਇਸ ਤਰ੍ਹਾਂ ਆਪਾਂ ਆਪਣੇ ਖੇਤ ਵਿੱਚੋਂ ਹੀ ਸਿੱਖੀਏ। ਸਭ ਤੋਂ ਬੜੀ ਯੂਨੀਵਰਸਿਟੀ ਕਿਸਾਨ ਦਾ ਖੇਤ ਆ। ਹਰੇਕ ਖੇਤ ਦਾ ਸਿਸਟਮ ਅਲੱਗ ਆ, ਮਿੱਟੀ ਅਲੱਗ ਆ, ਤੇ ਜਿਵੇਂ 10 ਕਿਲੋਮੀਟਰ ਤੋਂ ਬਾਅਦ ਆਪਣੀ ਬੋਲੀ 'ਚ ਫਰਕ ਪੈਂਦਾ, ਉਸੇ ਤਰ੍ਹਾਂ ਆਪਣੇ ਵਾਤਾਵਰਨ 'ਚ ਫਰਕ ਪੈਂਦਾ ਚਲੇ ਜਾਂਦਾ। ਸੋ ਆਪਣੇ ਖੇਤ ਤੋਂ ਹੀ ਸਿੱਖੀਏ ਤੇ ਉਹਨੂੰ ਸਮਝੀਏ। ਇਸ ਤਰ੍ਹਾਂ ਆਪਾਂ ਘੱਟ ਖਰਚਾ ਜਾਂ ਬਿਨਾਂ ਖਰਚਾ ਕਰੇ ਆਪਣਾ ਉਤਪਾਦਨ ਵੀ ਵਧਾਈਏ ਤੇ ਖਰਚੇ ਬਿਲਕੁਲ ਆਪਾਂ ਘੱਟ ਤੋਂ ਘੱਟ ਕਰਨੇ ਸਿੱਖੀਏ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।